ਬੈਠੋ ਬੈਠੋ, ਨਾਲ ਆ ਜਾਓ। ਆ ਜਾਓ ਨਾਲ। ਬਈ ਬਈ ਆਓ ਨਾਲ। ਹਾਂ। ਪ੍ਰੇਮੀ ਭਾਜੀ, ਆ ਜਾਓ ਅੱਗੇ। आपका साथ था तो ये कामयाबी हुई। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ। ਸਾਡੇ ਸੇਵਕ ਭਾਜੀ welcome ਕਰ ਰਹੇ ਨੇ, ਨਾਲੇ ਵਧਾਈ ਦੇ ਰਹੇ ਨੇ ਸ਼੍ਰੀ ਮਹਿੰਦਰ ਭਗਤ ਜੀ ਨੂੰ। ਪ੍ਰੇਮੀ ਭਾਜੀ, ਜਿਹੜੀ ਤੁਹਾਡੀ ਅਰਜ਼ੀ ਹੈ ਨਾ ਚਿੰਤਪੁਰਨੀ ਬੱਸਾਂ ਵਾਲੀ, ਬਾਬੇ ਦੀ ਕਿਰਪਾ ਹੋਵੇ ਮਹਾਮਾਈ ਦੀ।
ਐਮਐਲਏ ਬਣਾਇਆ, ਅਸੀਂ ਸਾਰੇ ਵੈਸਟ ਦੇ ਲੋਕਾਂ ਦਾ, ਖਾਸ ਤੌਰ ਤੇ ਭਾਰਗੋ ਕੈਂਪ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਐਸੇ ਇਨਸਾਨ ਨੂੰ ਜਿਤਾ ਕੇ ਭੇਜਿਆ ਜਿਹੜਾ ਵਾਕਈ ਗਰੀਬਾਂ ਦਾ ਮਸੀਹਾ ਹੈ। ਮਹਿੰਦਰ ਭਗਤ ਜੀ ਐਮਐਲਏ ਸਾਹਿਬ ਬਣ ਗਏ ਨੇ। ਤੁਸੀਂ ਦੇਖ ਜੀ ਸਮੱਸਿਆ ਹੈ ਉਹ ਦੂਰ ਹੋਵੇਗੀ। ਭਗਤ ਜੀ, ਭਾਰਗੋ ਲੋਕ ਕੈਂਪ ਦੇ ਲੋਕਾਂ ਨੇ
ਤੇ ਇੱਕ ਜ਼ੋਰਦਾਰ ਨਾਰੇ ਨਾਲ ਆਪਾਂ ਉਹਨਾਂ ਨੂੰ ਦੱਸ ਦਈਏ ਵੀ ਸਾਡੇ ਵਿੱਚ ਐਂਟਰੀ ਆਈ ਆ। ਸ਼੍ਰੀ ਮਹਿੰਦਰ ਭਗਤ ਜੀ, ਮਹਿੰਦਰ ਭਗਤ ਜੀ, ਸ਼੍ਰੀ ਮਹਿੰਦਰ ਭਗਤ ਜੀ। ਦੋਸਤੋ, ਜਿੱਦਾਂ ਕਿ
ਸਾਡੇ ਆਪਣੇ ਐਮਐਲਏ ਸ਼੍ਰੀ ਮਹਿੰਦਰ ਭਗਤ ਜੀ, ਬਾਕੀ ਮੇਰੇ ਸਾਰੇ ਹੀ ਸਤਿਕਾਰਯੋਗ, ਕਿਉਂਕਿ ਜੇ ਮੈਂ ਨਾਵਾਂ ਦੇ ਚੱਕਰ 'ਚ ਹੋਵਾਂਗਾ ਤਾਂ ਸਾਰੇ ਹੀ ਆਪਣਾ ਪਰਿਵਾਰ ਹੈ, ਸਾਰੇ ਹੀ ਆਪਣੇ ਭਰਾ ਬੈਠੇ ਨੇ, ਵੱਡੇ ਛੋਟੇ, ਮੇਰੀਆਂ ਭੈਣਾਂ ਬੈਠੀਆਂ ਨੇ, ਮੇਰੀ ਵਾਈਫ ਵੀ ਬੈਠੀ, ਏਕਤਾ ਭਗਤ ਵੀ, ਸਾਰੇ ਹੀ ਬੈਠੇ ਨੇ ਮੇਰੇ ਸਾਨੂੰ ਪਿਆਰ ਕਰਨ ਵਾਲੇ ਤੇ ਭਗਤ ਜੀ ਨੂੰ ਪਿਆਰ ਕਰਨ ਵਾਲੇ। ਅਸੀਂ ਸਾਰਿਆਂ ਨੇ ਰਲ ਮਿਲ ਕੇ ਦੋ ਢਾਈ ਮਹੀਨੇ ਡਟ ਕੇ ਦਿਨ ਰਾਤ ਇੱਕ ਕਰਕੇ ਬਾਊ ਜੀ ਵਾਸਤੇ ਮਿਹਨਤ ਕੀਤੀ ਤੇ ਬਹੁਤ ਵਧੀਆ ਲੀਡ, ਜਿਹੜੀ ਅੱਜ ਤੱਕ ਦਾ ਰਿਕਾਰਡ ਹੈ ਕਿ ਸ਼ਾਇਦ ਹੀ ਵੈਸਟ ਹਲਕੇ ਦੇ ਵਿੱਚ ਐਦਾਂ ਕਦੀ ਕਿਸੇ ਨੂੰ ਵੋਟਾਂ ਨਹੀਂ ਪਈਆਂ ਜਿੱਦਾਂ ਤੁਸੀਂ ਸਾਰਿਆਂ ਨੇ ਬਾਊ ਮਹਿੰਦਰ ਭਗਤ ਜੀ ਨੂੰ ਪਾਈਆਂ ਨੇ। ਕਿਸੇ ਗੱਲ ਦੀ ਹੁਣ ਚਿੰਤਾ ਕਰਨ ਦੀ ਲੋੜ ਨਹੀਂ। ਭਗਤ ਜੀ, ਮੈਂ ਆਪਣੀ ਅੱਖੀਂ ਦੇਖਿਆ, ਪੰਦਰਾਂ ਸੋਲਾਂ ਘੰਟੇ ਜਿਹੜੀ ਡਿਊਟੀ ਹੈ ਜਿਹਦੇ ਦੇ ਬਣੇ ਨੇ ਉਹ ਦੇ ਰਹੇ ਨੇ, ਲੋਕਾਂ ਦੇ ਕੰਮ ਕਰ ਰਹੇ ਨੇ। ਜ਼ਰੂਰੀ ਨਹੀਂ ਕਿ ਇਕੱਲੇ ਵੈਸਟ ਹਲਕੇ ਦੇ, ਆਲ ਓਵਰ ਪੰਜਾਬ ਦੇ ਲੋਕ ਆ ਰਹੇ ਨੇ ਬਾਊ ਜੀ ਕੋਲ ਕੰਮ ਕਰਾਉਣ ਵਾਸਤੇ। ਪਰ ਪਹਿਲ ਜਿਹੜੀ ਹੈ ਅਸੀਂ ਫੇਰ ਵੀ ਵੈਸਟ ਹਲਕੇ ਨੂੰ ਦੇਣੀ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਜਿਤਾਇਆ ਇੱਥੇ।
ਇਸ ਹਲਕੇ ਦੀ ਰਹਿਨੁਮਾਈ ਕਰ ਰਹੇ ਪੂਰਵ ਵਾਈਸ ਚੇਅਰਮੈਨ ਮੇਰੇ ਵੀਰ ਚਾਚਾ ਜੀ ਮਨੀਸ਼ ਜੀ, ਉਹਨਾਂ ਨਾਲ ਉਹਨਾਂ ਦੇ ਪਿਤਾ ਸ਼੍ਰੀ ਮੇਰੇ ਵੀਰ ਸਤਿਕਾਰਯੋਗ ਸ੍ਰੀ ਲਵਚੰਦ ਜੀ, ਬੱਬੂ ਥਾਪਰ ਜੀ, ਲਵਲੀ ਥਾਪਰ ਜੀ, ਉਹਦੇ ਨਾਲ ਮੇਰੇ ਵੀਰ ਰਕੇਸ਼ ਜੀ, ਤੋਤਾ ਜੀ, ਉਹਦੇ ਨਾਲ ਸਾਡੇ ਮੁਸਲਿਮ ਭਾਈਚਾਰੇ ਤੋਂ ਜਾਵੇਦ ਜੀ, ਜਿਹੜੇ ਜਿਨ੍ਹਾਂ ਨੇ ਇਲੈਕਸ਼ਨ ਵਿੱਚ ਬਹੁਤ ਵੱਧ ਚੜ੍ਹ ਕੇ ਕੰਮ ਕੀਤਾ ਹੈ, ਔਰ ਨਿਤਿਨ ਜੀ, ਅੰਮ੍ਰਿਤ ਜੀ, ਮੇਰੇ ਵੀਰ ਜੱਟ ਜੀ, ਵਿਨੋਦ ਜੀ, ਮਿੰਟੂ ਜੀ, ਵਿਜੇ ਮਿੰਟੂ ਜੀ, ਅਸ਼ੋਕ ਕੁਮਾਰ ਜੀ, ਸਾਡੇ ਮੇਰੇ ਵੀਰ ਫੌਜੀ ਕਲਾਕਾਰ ਵੀਕੇ ਜੀ, ਵੀਕੇ ਸਟੂਡੀਓ ਤੋਂ ਅਸ਼ਵਨੀ ਜੀ, ਔਰ ਸਾਡੇ ਬਹੁਤ ਸਤਿਕਾਰਯੋਗ ਪ੍ਰੋਫੈਸਰ ਸਾਹਿਬ ਬਹੁਮਨਾ ਜੀ, ਨਾਲ ਇੰਸਪੈਕਟਰ ਸਾਹਿਬ ਔਰ ਨਾਲ ਪ੍ਰੋਫੈਸਰ ਸਾਹਿਬ ਅਸ਼ਵਨੀ ਜੀ, ਸਹਿਗਲ ਜੀ, ਰਵੀ ਜੀ, ਬਿੱਲਾ ਜੀ, ਅੰਮ੍ਰਿਤ ਜੀ ਔਰ ਸਾਰੇ ਹੀ ਮੇਰੇ ਸਤਿਕਾਰਯੋਗ ਸਾਥੀਓ, ਕਿਉਂਕਿ ਕੁਝ ਦਿਨਾਂ ਤੋਂ ਆਪਣੇ ਸਾਥੀ ਜਿਨ੍ਹਾਂ ਦੇ ਮਨ 'ਚ ਬਹੁਤ ਖੁਸ਼ੀ ਸੀ, ਉਹ ਘਰ ਆ ਕੇ ਸਨਮਾਨਿਤ ਕਰ ਰਹੇ ਸੀ। ਮੇਰੇ ਮਨ 'ਚ ਆਇਆ ਕਿ ਮੈਂ ਵੀ ਹੁਣ ਆਪਣਾ ਜੋ ਹੈ ਲੋਕਾਂ 'ਚ ਜਾਈਏ, ਜਿਨ੍ਹਾਂ ਨੇ ਇਤਨਾ ਪਿਆਰ ਦਿੱਤਾ ਹੈ, ਇਤਨਾ ਆਸ਼ੀਰਵਾਦ ਦਿੱਤਾ ਹੈ। ਸੋ ਮੈਂ ਅੱਜ ਇਤਵਾਰ ਹੋਣ ਦੇ ਕਾਰਨ ਮੈਂ ਕਿਹਾ ਲਗਾਤਾਰ ਆਪਾਂ ਆਪਣੇ ਹਲਕੇ 'ਚ ਭਾਰਗਵ ਨਗਰ 'ਚ ਸਭ ਨੂੰ ਕੁਝ ਲੋਕੀ ਜਿਹੜੇ ਹੈਗੇ ਨੇ ਮੇਨ ਮੇਨ ਉਹਨਾਂ ਨੂੰ ਮਿਲਿਆ ਜਾਵੇ, ਤਾਂ ਕਿ ਉਹਨਾਂ ਨੂੰ ਮਹਿਸੂਸ ਹੋਏ ਕਿ ਬਈ ਜਿਹੜੀ ਅਸੀਂ ਮਿਹਨਤ ਕੀਤੀ ਹੈ ਉਹਦੇ ਬਦਲੇ ਸਾਨੂੰ ਵੀ ਪਿਆਰ ਔਰ ਮਾਨ ਸਨਮਾਨ ਮਿਲ ਰਿਹਾ ਹੈ। ਇਸ ਕਰਕੇ ਮੈਂ ਅੱਜ ਇਤਵਾਰ ਨੂੰ ਅੱਠ ਦਸ ਜਗ੍ਹਾ ਤੇ ਜਾ ਕੇ ਮਿਲ ਰਿਹਾ ਹਾਂ। ਸਾਡੇ ਵੀਰ ਇੰਸਪੈਕਟਰ ਸਾਹਿਬ ਮਹਿਤਾ ਜੀ ਵੀ ਆਏ ਨੇ। ਸੋ ਮੇਰੇ ਮਨ 'ਚ ਇੱਕ ਭਾਵਨਾ ਸੀ ਕਿ ਅਗਰ ਤੁਸੀਂ ਮੇਰੇ ਵਾਸਤੇ ਬਹੁਤ ਦਿਨ ਰਾਤ ਮਿਹਨਤ ਕੀਤੀ, ਜਿੱਦਾਂ ਅੱਜ ਗਰਮੀ ਹੈ ਇੱਦਾਂ ਹੀ ਲਗਾਤਾਰ ਗਰਮੀ ਪੈ ਰਹੀ ਸੀ ਔਰ ਦੁਪਹਿਰ ਨੂੰ ਮੀਟਿੰਗਾਂ ਹੁੰਦੀਆਂ ਰਹੀਆਂ, ਕਿਸੇ ਨੇ ਗਰਮੀ ਦੀ ਪਰਵਾਹ ਨਹੀਂ ਕੀਤੀ, ਸਾਰਿਆਂ ਨੇ ਸਭ ਨੂੰ ਘਰ ਘਰ ਜਾ ਕੇ ਪ੍ਰੇਰਿਤ ਕੀਤਾ ਕਿ ਅਸੀਂ ਇਸ ਵਾਰ ਜੋ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਾ ਹੈ, ਆਪ ਦੀ ਸਰਕਾਰ ਔਰ ਆਪ ਦਾ ਐਮਐਲਏ ਬਣਾਉਣਾ ਹੈ। ਤੁਸੀਂ ਤਹੱਈਆ ਕਰ ਲਿਆ ਸੀ ਔਰ ਤੁਸੀਂ ਤਹੱਈਆ ਕਰਕੇ ਉਹਨੂੰ ਤੋੜ ਤੱਕ ਪਹੁੰਚਾਇਆ ਹੈ, ਕਾਮਯਾਬ ਵੀ ਕੀਤਾ ਹੈ। ਇਹ ਤੁਹਾਡੀ ਆਪਣੀ ਬਹੁਤ ਵੱਡੀ ਇੱਕ ਉਪਲਬਧੀ ਹੈ। ਔਰ ਭਾਰਗਵ ਨਗਰ 'ਚ ਸਾਰੀ ਜੋ ਵੋਟ ਹੈ, ਬਾਕੀ ਜਗ੍ਹਾ ਤੋਂ ਕਿਤੇ ਚਾਲੀ ਪਰਸੈਂਟ ਬਤਾਲੀ ਪਰਸੈਂਟ ਪਈ ਹੈ, ਪਰ ਭਾਰਗਵ ਨਗਰ ਤੋਂ ਪਝੱਤਰ ਪਰਸੈਂਟ ਅੱਸੀ ਪਰਸੈਂਟ, ਪੈਂਹਠ ਪਰਸੈਂਟ ਪਈ ਹੈ। ਸੋ ਤੁਸੀਂ ਵੋਟਾਂ ਵੀ ਜ਼ਿਆਦਾ ਪਾਈਆਂ ਔਰ ਸਾਰੀਆਂ ਹੀ ਆਮ ਆਦਮੀ ਪਾਰਟੀ ਨੂੰ ਪਾਈਆਂ। ਸੋ ਤੁਹਾਡਾ ਤੋੜ ਜਿਹੜਾ ਹੈਗਾ, ਸਭ ਤੋਂ ਪਹਿਲੇ ਮੈਂ ਤਿੰਨ ਹਜ਼ਾਰ ਜੋ ਹੈ ਦੀ ਲੀਡ ਸਾਡੀ ਪਹਿਲੇ ਰਾਊਂਡ 'ਚ ਭਾਰਗਵ ਨਗਰ ਤੋਂ ਆਈ ਸੀ, ਤਿੰਨ ਹਜ਼ਾਰ ਤੋਂ ਵੀ ਜ਼ਿਆਦਾ ਸੀ, ਬੱਤੀ ਸੌ, ਠੀਕ ਹੈ ਜੀ, ਬੱਤੀ ਸੌ ਲੀਡ ਤੋਂ ਪਹਿਲੇ ਬੂਥ 'ਚੋਂ, ਪਹਿਲੇ ਰਾਊਂਡ 'ਚੋਂ ਆਈ ਔਰ ਬਾਅਦ 'ਚ ਹੋਰ ਲਗਾਤਾਰ ਇਹ ਲੀਡ ਵਧਦੀ ਰਹੀ ਔਰ ਸੈਂਤੀ ਹਜ਼ਾਰ ਕੁਛ ਵੋਟਾਂ ਦੇ ਨਾਲ ਜਲੰਧਰ ਵੈਸਟ ਵਿੱਚੋਂ ਪਹਿਲੀ ਵਾਰੀ ਜੋ ਹੈ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾਇਆ ਹੈ। ਅੱਜ ਤੱਕ ਕੋਈ ਇੰਨੀ ਲੀਡ ਦੇ ਨਾਲ ਨਹੀਂ ਜਿੱਤਿਆ ਹੈਗਾ। ਤੁਸੀਂ ਆਪਣਾ ਇੱਕ ਨਵਾਂ ਇਤਿਹਾਸ ਰਚਿਆ ਹੈ। ਔਰ ਹੁਣ ਮੇਰਾ ਵੀ ਫਰਜ਼ ਬਣਦਾ ਹੈ ਕਿ ਮੈਂ ਵੀ, ਪਹਿਲਾਂ ਤਾਂ ਮੇਰਾ ਫਰਜ਼ ਬਣਦਾ ਤੁਹਾਡਾ ਮੈਂ ਆ ਕੇ ਧੰਨਵਾਦ ਕਰਾਂ। ਸੋ ਅਸੀਂ ਅੱਜ ਸ਼ੁਰੂਆਤ ਕੀਤੀ ਹੈ, ਇਹਦੇ ਬਾਅਦ ਹੋਰ ਅਸੀਂ ਵੱਡੇ ਕਾਰਜਕ੍ਰਮ ਵੀ ਕਰਾਂਗੇ, ਉਹਦੇ ਰਾਹੀਂ ਧੰਨਵਾਦ ਕਰਾਂਗੇ।